ਸਾਰਿਆਂ ਦਾ ਇੱਥੇ ਡੀਸੀਸੀ ਤੇ ਆਫਿਸ ਤੇ ਸਾਰੇ ਪ੍ਰੈਸ ਰਿਪੋਰਟਰਸ ਦਾ, ਸੀਨੀਅਰ ਕਰਸਪੋਂਡੈਂਟਸ ਦਾ, ਸਾਰਿਆਂ ਦਾ ਇੱਥੇ ਆਉਣ 'ਤੇ ਧੰਨਵਾਦ ਕਰਦੇ ਹਾਂ ਅਸੀਂ। ਅੱਜ ਜੋ ਡੀਸੀਸੀ ਵਿਖੇ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੈ ਅ, ਮਨਰੇਗਾ ਦੇ ਰਿਗਾਰਡਿੰਗ, ਉਹਨੂੰ ਸਾਡੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ, ਡਿਪਟੀ ਸੀਐਮ ਤੇ ਮੌਜੂਦਾ ਫਾਰਮਰ ਡਿਪਟੀ ਸੀਐਮ ਤੇ ਮੌਜੂਦਾ ਐਮਪੀ ਗੁਰਦਾਸਪੁਰ ਸੰਬੋਧਨ ਕਰਨਗੇ। ਉਹ ਅੱਜ ਮਨਰੇਗਾ ਬਾਰੇ ਤੁਹਾਡੇ ਨਾਲ ਸਾਰਿਆਂ ਨਾਲ ਗੱਲ ਸਾਂਝੀ ਕਰਨਗੇ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੰਨੀ ਧੁੰਦ ਵਿੱਚ ਵੀ ਸਾਰੇ ਇਕੱਠੇ ਹੋਏ ਹੋ, ਪਰ ਜਦੋਂ ਪ੍ਰੈਸ ਕਾਨਫਰੰਸ ਸ਼ੁਰੂ ਹੋਈ ਯਾਰ ਧੁੱਪ ਨਿਕਲ ਆਈ ਆ। ਮੈਂ ਪ੍ਰਧਾਨ ਜੀ ਸਾਡੇ ਜਿਹੜੇ ਨਵੇਂ ਅਪਾਇੰਟ ਹੋਏ ਆ ਸਰਦਾਰ ਦਲਜੀਤ ਸਿੰਘ ਗਿਲਜੀਆਂ ਸਾਹਿਬ, ਆਦੀਆ ਜੀ, ਗੋਲਡੀ ਜੀ, ਲਾਲੀ ਜੀ, ਆਪਣੇ ਡੋਗਰਾ ਸਾਹਿਬ ਤੇ ਸਾਰੇ ਤੁਸੀਂ ਇੱਥੇ ਲੀਡਰ ਸਾਹਿਬਾਨ ਬੈਠੇ ਨੇ। ਇਹ ਬੜਾ ਇੰਪੋਰਟੈਂਟ ਇਸ਼ੂ ਆ ਜਿਹੜਾ ਪੂਰੇ ਇੰਡੀਆ ਦੇ ਵਿੱਚ ਮਨਰੇਗਾ ਦੇ ਉੱਪਰ ਜਿਸ ਤਰੀਕੇ ਦੇ ਨਾਲ ਗਵਰਨਮੈਂਟ ਆਫ ਇੰਡੀਆ ਨੇ ਬਿੱਲ ਲੈ ਕੇ ਆਏ ਔਰ ਦੋ ਦਿਨ ਚ ਹੀ ਬਹਿਸ ਕਰਵਾ ਕੇ ਉਹਨੂੰ ਪਾਸ ਕਰਕੇ ਨੋਟੀਫਾਈ ਨੋਟੀਫਿਕੇਸ਼ਨ ਵੀ ਕਰਵਾ ਲਈ ਔਰ ਇੰਪਲੀਮੈਂਟੇਸ਼ਨ ਵੀ ਉਹ ਸ਼ੁਰੂ ਕਰ ਦਿੱਤੀ। ਜੋ ਗਵਰਨਮੈਂਟ ਜਦੋਂ ਕਾਂਗਰਸ ਦੀ ਸੀ, ਉਹਨੇ ਰਾਈਟ ਟੂ ਵਰਕ ਜਿਹੜਾ ਸੀ ਦਿੱਤਾ ਸੀਗਾ ਔਰ ਇਹਦੇ 'ਚ ਇੱਕ ਫੰਡਾਮੈਂਟਲ ਰਾਈਟ ਸੀਗਾ, ਉਹਨੂੰ ਇਹ ਇਹ ਅਸੀਂ ਇੰਪਲੀਮੈਂਟ ਕੀਤਾ ਕਿ ਇਹ ਸਾਡਾ ਫੰਡਾਮੈਂਟਲ ਰਾਈਟ ਹੈ ਜਿਹੜਾ ਕੰਮ ਜਿਹੜਾ ਸਾਨੂੰ ਮਿਲਣਾ। ਉਹਦੇ 'ਚ ਹੁਣ ਤੁਸੀਂ ਦੇਖੋ ਕਿ ਜੋ ਕਰਦੇ ਹੋ ਕਿ ਫੰਡਾਮੈਂਟਲ ਰਾਈਟ ਕਿਵੇਂ ਬਣਿਆ ਤੇ ਇਹਨੂੰ ਸਿੰਪਲ ਰਾਈਟ 'ਚ ਕਿਵੇਂ ਕਨਵਰਟ ਕਰ ਦਿੱਤਾ। ਹੁਣ ਇੱਕ ਸਾਡਾ ਰਾਈਟ ਰਹਿ ਗਿਆ, ਹੁਣ ਫੰਡਾਮੈਂਟਲ ਨਹੀਂ ਗਾ ਕਿ ਟੇਕ it granted ਨਹੀਂ ਕਿ ਸਾਨੂੰ ਇੱਕ ਸੌ ਪੱਚੀ ਦਿਨ ਕੰਮ ਮਿਲੇਗਾ ਹੀ ਮਿਲੇਗਾ, ਉਹ ਨਹੀਂ, ਇਹਨੂੰ ਸਿੰਪਲ ਕਰ ਦਿੱਤਾ। ਉਹਦੇ 'ਚ ਇਹ ਕੀਤਾ ਗਿਆ ਕਿ ਪਹਿਲਾਂ ਡਿਮਾਂਡ, ਵਰਕ ਡਿਮਾਂਡ ਹੁੰਦੀ ਸੀ ਕਿ ਜੋ ਪਿੰਡ ਦੇ ਵਿੱਚ ਕੰਮ ਹੋਏਗਾ ਉਹਦੇ ਅਗੇਂਸਟ ਉਹਨੂੰ ਬਜਟ ਐਲੋਕੇਟ ਕਰਨਾ ਪਏਗਾ ਗਵਰਨਮੈਂਟ ਆਫ ਇੰਡੀਆ ਨੂੰ। ਹੁਣ ਉਹਦੇ ਉਲਟ ਕਰ ਦਿੱਤਾ ਕਿ ਗਵਰਨਮੈਂਟ ਆਫ ਇੰਡੀਆ ਤੁਹਾਨੂੰ ਬਜਟ ਐਲੋਕੇਟ ਕਰੇਗੀ ਔਰ ਉਹ ਦੱਸੇਗੀ ਕਿ ਤੁਸੀਂ ਆਹ ਕੰਮ ਕਰ ਸਕਦੇ ਹੋ। ਉਹਦੇ 'ਚ ਇਹ ਨਹੀਂ ਹੋਏਗਾ ਕਿ ਪਿੰਡ ਜਿਹੜਾ ਉਹ ਡਿਸਾਈਡ ਨਹੀਂ ਕਰੇਗਾ, ਸਟੇਟ ਡਿਸਾਈਡ ਨਹੀਂ ਕਰੇਗੀ, ਹੁਣ ਗਵਰਨਮੈਂਟ ਆਫ ਇੰਡੀਆ ਡਿਸਾਈਡ ਕਰੇਗੀ ਉੱਥੋਂ ਦੇ ਕਿ ਅਸੀਂ ਤੁਸੀਂ ਆਹ ਕੰਮ ਕਰ ਸਕਦੇ ਹੋ, ਇਹਨਾਂ ਨੂੰ ਹੁਣ ਤੁਸੀਂ ਲੈ ਸਕਦੇ, ਇਹਨੂੰ ਨਹੀਂ ਲੈ ਸਕਦੇ। ਮੈਂ ਤੁਹਾਨੂੰ ਬੜੀ ਇੱਕ ਗਿਲਜੀਆਂ ਸਾਹਿਬ ਦੱਸਦਾ ਕਿ ਮੇਰੇ ਇਲਾਕੇ 'ਚ ਡੇਰਾ ਬਾਬਾ ਨਾਨਕ, ਮੈਂ ਉਦੋਂ ਮੰਤਰੀ ਵੀ ਸੀਗਾ, ਤੇ ਅਸੀਂ ਮੇਰੇ ਖਿਆਲ ਮੈਕਸਿਮਮ ਜੇ ਕੋਈ ਕੰਮ ਕੀਤਾ ਤੇ ਡਿਵੈਲਪਮੈਂਟ ਕੀਤੀ ਇਹਨਾਂ ਸਾਰਿਆਂ ਨੇ, ਉਹ ਅਸੀਂ ਮਨਰੇਗਾ ਦੇ ਥਰੂ ਕੀਤੀ। ਕਈ ਪਿੰਡ ਹੰਡਰਡ ਪਰਸੈਂਟ ਮੈਂ ਮਨਰੇਗਾ 'ਚ ਕੀਤੇ, ਸਟੇਟ ਗਵਰਨਮੈਂਟ ਦਾ ਇੱਕ ਪੈਸਾ ਨਹੀਂ ਵਿੱਚ ਪੈਣ ਦਿੱਤਾ ਉਹਦੇ 'ਚ, ਉਦੋਂ ਹੰਡਰਡ ਪਰਸੈਂਟ ਇਹ ਸਕੀਮ ਸੀਗੀ। ਔਰ ਉੱਥੇ ਇੱਕ ਤੁਸੀਂ ਹੁਣ ਜਾ ਕੇ ਵੇਖ ਸਕਦੇ ਹੋ, ਕਲਾਨੌਰ ਬਲਾਕ ਦੇ ਵਿੱਚ ਅਲਾਵਲਪੁਰ ਪਿੰਡ ਆ, ਉਹਦਾ ਜਿਹੜਾ ਛੱਪ ਉਹਦਾ ਛੱਪੜ ਨੂੰ ਜਿਹੜਾ ਰੈਨੋਵੇਟ ਕੀਤਾ ਜਾਂ ਉਹਨੂੰ ਅਮ, ਲੈ ਕੇ ਆਏ ਅਸੀਂ, ਅਹ, ਉਹਦੇ ਚ ਸਿੰਚੇਵਾਲ ਸਕੀਮ ਚ ਲੈ ਕੇ ਆਏ ਸੀ, ਪੱਚੀ ਤੀਹ ਲੱਖ ਰੁਪਏ ਲਾਇਆ। ਉਹ ਟੋਟਲ ਪੈਸਾ ਜਿਹੜਾ ਮਨਰੇਗਾ ਚੋਂ ਲੱਗਾ। ਜਿਸ ਵੇਲੇ ਸਰਪੰਚ ਨੂੰ ਮੈਂ ਕਿਹਾ, ਡੀਸੀ ਨੂੰ ਕਿਹਾ ਕਿ ਇਹਨੂੰ ਨੈਸ਼ਨਲ ਲੈਵਲ ਤੇ ਪਾਓ, ਤੇ ਮੋਦੀ ਸਾਹਿਬ ਨੇ ਆਪ ਉਸ ਅਹ, ਉਹਨੂੰ ਰੀਟਵੀਟ ਕੀਤਾ। ਤੇ ਅੱਜ ਉਹਨਾਂ ਚੀਜ਼ਾਂ ਨੂੰ ਹੀ ਇਹ ਸਾਰੀਆਂ ਚੀਜ਼ਾਂ ਭੁੱਲ ਕੇ ਤੇ ਇਹਦੇ 'ਚ ਤੁਰ ਪਏ ਨੇ। ਇਹਦਾ ਮੈਂ ਇਹ ਤੁਹਾਨੂੰ ਤਾਂ ਇਹਦੀ ਬੈਕਗ੍ਰਾਉਂਡ ਦੱਸੀ ਆ ਕਿ ਇਹਨੂੰ ਇਹ ਬੰਦ ਕਰਨਗੇ। ਪੰ- ਹਿੰਦੁਸਤਾਨ ਦੇ ਵਿੱਚ ਇਹ ਇੱਕ ਸਕੀਮ ਚੱਲੀ ਸੀ ਬਹੁਤ ਪੁਰਾਣੀ, ਬਾਰਡਰ ਏਰੀਆ ਡਿਵੈਲਪਮੈਂਟ ਪ੍ਰੋਗਰਾਮ ਚੱਲਿਆ ਸੀ। ਉਹ ਪਹਿਲੋਂ hundred percent border area development programme, ਸਾਡੇ ਜਿੰਨੇ ਬਾਰਡਰ ਦੇ ਡਿਸਟ੍ਰਿਕਟ ਬਲਾਕ ਸੀਗੇ, ਕੋਈ ਤੇਰਾਂ ਚੌਦਾਂ ਜਾਂ ਇੰਨੇ ਕੁ ਬਣਦੇ ਸੀਗੇ, ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ, ਉਹ ਪਹਿਲਾਂ ਇਹਨਾਂ ਨੇ ਸੱਠ ਚਾਲੀ ਦੀ ਰੇਸ਼ੋ ਕੀਤੀ ਇਹਨਾਂ ਦੀ ਗਵਰਨਮੈਂਟ ਆਉਂਦੇ ਹੀ। ਉਹਦੇ ਬਾਅਦ ਦੋ ਹਜ਼ਾਰ ਬਾਈ ਚ ਉਹ border area development programme total ਬੰਦ ਕਰ ਦਿੱਤਾ। ਸੱਠ ਚਾਲੀ ਨਹੀਂ, ਹੁਣ ਸੌ ਪਰਸੈਂਟ ਉਹਨੂੰ ਬੰਦ ਕਰ ਦਿੱਤਾ। ਇਸੇ ਤਰ੍ਹਾਂ ਜੇ ਤੁਸੀਂ ਚਲੇ ਜਾਓ ਪੰਜਾਬ ਪੀਐਮਜੀਐਸਵਾਈ, ਪ੍ਰਧਾਨ ਮੰਤਰੀ ਸੜਕ ਯੋਜਨਾ, ਉਹਦੇ ਚ ਹੁਣ ਇਹਨਾਂ ਨੇ ਇਹ ਕੀਤਾ ਕਿ ਜਿਹੜਾ ਨਵੀਂ ਜਿਹੜੀ ਹੁਣ ਸਟਾਰਟ ਹੋਏਗੀ ਪੱਚੀ ਛੱਬੀ ਤੋਂ, ਉਹਦੇ ਚ ਇਹ ਕਰ ਦਿੱਤਾ ਕਿ ਤੁਸੀਂ ਕਿਸੇ ਪਿੰਡ ਨੂੰ ਨਿਊ ਲਿੰਕ ਜੇ ਜਾਣਾ ਹੋਏਗਾ ਤੇ ਫਿਰ ਤੁਸੀਂ ਉਸ ਨਿਊ ਲਿੰਕ ਦਵਾਂਗੇ। ਤੁਹਾਡੀ ਜਿਹੜੀ ਸਟਰੈਂਥਨਿੰਗ, ਜਿਹੜੀ ਰੋਡ ਦੀ ਵਾਈਡਨਿੰਗ ਐਂਡ ਸਟਰੈਂਥਨਿੰਗ, ਪੰਜਾਬ 'ਚ ਸਾਨੂੰ ਨਵਾਂ ਨਵਾਂ ਕੋਈ ਲਿੰਕ ਨਹੀਂ ਚਾਹੀਦਾ ਕਿਉਂਕਿ ਸਾਡੇ ਸਾਰੇ ਪਿੰਡਾਂ ਨੂੰ ਲਿੰਕ ਪਹੁੰਚੇ ਨੇ। ਤੇ ਉਹਦੇ ਵਿੱਚ ਨਵੇਂ ਲਿੰਕ ਦੀ ਬਜਾਏ ਸਾਨੂੰ ਇਹ ਸੀ ਕਿ ਸਾਡੀਆਂ ਸੜਕਾਂ ਚੌੜੀਆਂ ਕੀਤੀਆਂ ਜਾਣ, ਜੋ ਟਰਾਂਸਪੋਰਟੇਸ਼ਨ ਦਾ ਜਾਂ ਸਾਰਾ ਕੁਝ ਚੱਲ ਰਿਹਾ ਉਹ ਬੰਦ ਕਰਕੇ ਇਹਨਾਂ ਨੇ ਕਿਹਾ ਕਿ ਸਿਰਫ ਨਿਊ ਲਿੰਕ ਦਾਂਗੇ। ਪੰਜਾਬ ਦੀ ਇੱਕ ਵੀ ਪੰਜਾ- ਇਹ ਉਹਦੇ 'ਚ ਇਹ ਪ੍ਰਧਾਨ ਮੰਤਰੀ ਸੜਕ ਯੋਜਨਾ 'ਚ ਇੱਕ ਰੋਡ ਨਹੀਂ ਆਏਗੀ ਔਰ ਮੇਰੇ ਖਿਆਲ ਇੰਡੀਆ ਚੋਂ ਵੀ ਸੱਠ ਪਰਸੈਂਟ ਜਿਹੜਾ ਉਹਦੇ ਤੇ ਵੀ ਕੱਟ ਲੱਗੇਗਾ। ਗ੍ਰੈਜੂਅਲੀ ਹੌਲੀ ਹੌਲੀ ਕਰਕੇ ਇਹ ਇਹਨਾਂ ਸਕੀਮਾਂ ਨੂੰ ਬੰਦ ਕਰਨਾ ਚਾਹੁੰਦੇ ਆ। ਔਰ ਖਾਸ ਕਰਕੇ ਜਿਹੜਾ ਇਹਨਾਂ ਨੇ ਇਹ ਮਨਰੇਗਾ 'ਚ ਕੀਤਾ, ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਕਿ ਜਦੋਂ ਕੋਵਿਡ ਆਇਆ ਤੇ ਉਸ ਵੇਲੇ ਪੰਜਾਬ ਦੇ ਵਿੱਚ ਬਿਲਕੁਲ ਦੋ ਮਹੀਨੇ ਕੰਮ ਬੰਦ ਹੋ ਗਿਆ ਸੀ, ਕੋਈ ਘਰੋਂ ਬਾਹਰ ਨਹੀਂ ਸੀ ਨਿਕਲਦਾ। ਤੇ ਉਸ ਵੇਲੇ ਵੀ ਪਿੰਡਾਂ ਦੇ ਵਿੱਚ ਇਸ ਸਕੀਮ ਨੂੰ ਲਾਗੂ ਕਰਕੇ ਜਿਹੜੇ ਘਰਾਂ ਦੇ ਵਿੱਚ ਗਰੀਬ ਸੀਗੇ, ਜਿਹਨਾਂ ਕੋਲ ਕੰਮ ਨਹੀਂ ਸੀਗਾ, ਉਹਨਾਂ ਨੂੰ ਉਸ ਵੇਲੇ ਰੁਜ਼ਗਾਰ ਦਿੱਤਾ। ਤੇ ਜਿਹੜੀ ਇਹ ਡਬਲਿਊ ਜੀ ਰਾਮ ਜੀ, ਇਹ ਜਿਹੜੀ ਇਹਨਾਂ ਨੇ ਸਕੀਮ ਚ- ਚਾਲੂ ਕੀਤੀ ਆ, ਇਹ ਸਕੀਮ ਦੇ ਵਿੱਚ ਨਾਂ ਹੀ ਚੇਂਜ ਕੀਤਾ, ਵਿਕਸਿਤ ਭਾਰਤ ਦੀ ਗੱਲ ਕਰ ਰਹੇ ਨੇ। ਵਿਕਸਿਤ ਭਾਰਤ ਤਾਂ ਹੀ ਹੋਏਗਾ ਜੇ ਆਪਾਂ ਪੂਰਾ ਰੁਜ਼ਗਾਰ ਦੇਵਾਂਗੇ। ਤੁਸੀਂ ਪੰਜਾਬ ਦਾ ਹੀ ਕੱਢ ਲਈਏ, ਸਤਾਈ ਦਿਨ ਤੋਂ ਵੱਧ ਜੇ ਪਿਛਲੀ ਅਸੀਂ, ਮੈਂ ਦਲਜੀਤ ਕੱਢ ਕੇ ਤੂੰ ਇਹਨਾਂ ਨੂੰ ਭੇਜ ਵੀ ਦੇਈਂ ਸਾਰਿਆਂ ਨੂੰ, ਇੱਥੇ ਪੰਜਾਬ 'ਚ ਟੋਟਲ ਪਿਛਲੇ ਸਾਲ ਸਤਾਈ ਪਰਸੈਂਟ ਲੋਕਾਂ ਨੂੰ ਰੁਜ਼ਗਾਰ ਮਿਲਿਆ ਇਹਦੇ 'ਚ, ਕਿਉਂਕਿ ਨਾ ਸਟੇਟ ਗਵਰਨਮੈਂਟ ਨੇ ਧਿਆਨ ਦਿੱਤਾ ਤੇ ਨਾ ਗਵਰਨਮੈਂਟ ਆਫ ਇੰਡੀਆ ਨੇ ਧਿਆਨ ਦਿੱਤਾ। ਉਹਦੇ 'ਚ ਸੋਸ਼ਲ ਜਿਹੜਾ ਆਡਿਟ ਹੋਣਾ ਸੀਗਾ, ਤੇਰਾਂ ਹਜ਼ਾਰ ਤੋਂ ਉੱਪਰ ਸਾਡੀਆਂ ਪੰਚਾਇਤਾਂ ਨੇ, ਤੇਰਾਂ ਹਜ਼ਾਰ ਸੱਤ ਸੌ ਜਾਂ ਕਿੰਨੀਆਂ ਵੀ, ਉਹਦੇ 'ਚ ਸਿਰਫ ਅੱਜ ਤੱਕ ਪੰਜ ਹਜ਼ਾਰ ਜਾਂ ਬਵੰਜਾ ਸੌ ਪੰਚਾਇਤਾਂ ਦਾ ਸੋਸ਼ਲ ਆਡਿਟ ਹੋਇਆ ਇਹਦੇ ਮਨਰੇਗਾ ਦੇ ਉੱਤੇ। ਉਹਦੇ ਉਹਦੇ ਬਾਅਦ ਕਿਉਂਕਿ ਗਵਰਨਮੈਂਟ, ਦੋਨੇ ਗਵਰਨਮੈਂਟ ਸੀਰੀਅਸ ਨੇ, ਤੇ ਇਹ ਇਹ ਜਿਹੜੀਆਂ ਚੀਜ਼ਾਂ ਨੇ ਕਿ ਉਦੋਂ ਇੱਕੀ ਤਰੀਕ ਨੂੰ, ਮੇਰੇ ਖਿਆਲ ਉਦੋਂ ਇੱਕੀ ਤਰੀਕ ਨੂੰ ਸੰਡੇ ਸੀ, ਸੰਡੇ ਨੂੰ ਉਹਨੂੰ ਰਾਸ਼ਟਰਪਤੀ ਨੂੰ ਭੇਜਣਾ ਔਰ ਉਸੇ ਦਿਨ ਹੀ ਉਹਨੂੰ ਨੋਟੀਫਾਈ ਕਰਨਾ ਤੇ ਉਸੇ ਦਿਨ ਹੀ ਸਟੇਟਾਂ ਨੂੰ ਲੈਟਰਸ ਕੱਢਣੀਆਂ। ਤੇ ਨਾਲ ਹੀ ਉਹਦੇ 'ਚ ਇਹ ਵੀ ਕਿਹਾ ਸੀ ਕਿ ਚੀਫ ਸੈਕਟਰੀ ਜਿਹੜੇ ਨੇ ਕਿ ਤੁਸੀਂ ਪਿੰਡਾਂ 'ਚ ਜਾ ਕੇ ਆਮ ਇਜਲਾਸ ਪਾਓ ਇਹਦੀ ਇੰਪਲੀਮੈਂਟੇਸ਼ਨ ਲਈ, ਤੇ ਪਿੰਡਾਂ 'ਚ ਤੇ ਆਮ ਇਜਲਾਸ ਹੋਈ ਨਹੀਂ ਤੇ ਉਹਨੂੰ ਇੰਪਲੀਮੈਂਟ ਵੀ ਕਰ ਦਿੱਤਾ ਗਿਆ। ਮੈਂ ਤੁਹਾਡੇ ਰਾਹੀਂ ਇਹ ਇਹਦੇ 'ਚ ਦੱਸਣਾ ਚਾਹੁੰਦਾ ਕਿ ਦੋ ਹਜ਼ਾਰ ਚਾਰ 'ਚ ਮਨਰੇਗਾ ਦਾ ਡਰਾਫਟ ਤਿਆਰ ਹੋਇਆ ਸੀ ਔਰ ਉਹਦੇ ਤੇ ਬੜੀ ਡਿਸਕਸ਼ਨ ਦੇ ਨਾਲ ਕਈ ਉਦੋਂ ਸਾਰੀਆਂ ਪਾਰਟੀਆਂ ਨੇ ਤੇ ਡਾਕਟਰ ਮਨਮੋਹਨ ਸਿੰਘ ਉਹਨਾਂ ਦੇ ਟਾਈਮ, ਸੋਨੀਆ ਗਾਂਧੀ ਦੇ ਟਾਈਮ 'ਚ ਉਹਦੇ 'ਚ ਇਸ ਨੂੰ ਲਾਗੂ ਕੀਤਾ ਗਿਆ। ਤੇ ਨਾਲ ਹੀ ਇਹਦੇ 'ਚ ਤੁਹਾਨੂੰ ਪਤਾ ਕਿ ਉਹਨਾਂ ਨੇ ਕਿਹਾ ਕਿ ਇੱਕ ਸੌ ਪੱਚੀ ਦਿਨ ਕੰਮ ਦੇਵਾਂਗੇ, ਸੱਠ ਦਿਨ ਤੇ ਉਹਦੇ 'ਚ ਪਹਿਲਾਂ ਹੀ ਕੰਮ ਜਿਹੜਾ ਉਹਨੂੰ ਬੰਦ ਕਰ ਦਿੱਤਾ ਗਿਆ ਕਿ ਸੱਠ ਦਿਨ ਜਦੋਂ ਬਿਜਾਈ ਹੋਏਗੀ ਤੇ ਕਟਾਈ ਹੋਏਗੀ ਉਦੋਂ ਸੱਠਾਂ ਦਿਨਾਂ ਦੇ ਵਿੱਚ ਕੋਈ ਲੇਬਰ, ਉਦੋਂ ਤੇ ਲੇਬਰ ਚਾਹੀਦੀ ਆ। ਉਸ ਵੇਲੇ ਇਹਦੇ 'ਚ ਕਾਂਗਰਸ ਹੀ ਚਾਹੁੰਦੀ ਸੀ ਔਰ ਉਸ ਵੇਲੇ ਡਾਕਟਰ ਮਨਮੋਹਨ ਸਿੰਘ ਹੋਣਾਂ ਨੂੰ ਕਿਹਾ ਕਿ ਜਿਹੜਾ ਫਾਰਮ ਲੇਬਰਰ ਆ ਉਹਨੂੰ ਕਿਸਾਨ ਦੀ ਜਿਹੜੀ ਆ ਉਹਨੂੰ ਵੀ ਇਹਦੇ 'ਚ ਲੈ ਕੇ ਲੈ ਕੇ ਆਂਦਾ ਜਾਏ ਕਿ ਕਿਸਾਨ ਜਿਹੜੇ ਨੇ ਉਹ ਜਦੋਂ ਲੇਬਰ ਜਾਂ ਆਪਣੀ ਉੱਪਰ ਉਹਨਾਂ ਦੀ ਫੈਮਿਲੀ ਦੀ ਲੇਬਰ ਆ ਉਹ ਵੀ ਵਿੱਚ ਇਨਕਲੂਡ ਕੀਤਾ ਜਾਏ। ਤੇ ਜੇ ਸੱਠ ਦਿਨ ਉਹਨੂੰ ਹੀ ਬੰਦ ਕਰ ਦਈਏ ਤੇ ਉਹਦੇ ਬਾਅਦ ਤੇ ਸਾਡੇ ਕੋਲ ਕੀ ਰਹਿ ਜਾਏਗਾ? ਮੇਰੇ ਖਿਆਲ ਹੈ ਕਿ ਮੈਨੂੰ ਦਲਜੀਤ ਨੇ ਦੱਸਿਆ ਸੀ ਕਿ ਮੋਦੀ ਸਰਕਾਰ ਨੇ ਪਿਛਲੇ ਦਸ ਸਾਲਾਂ 'ਚ ਸੋਲਾਂ ਸੋਲਾਂ ਸੌ ਪੈਂਤੀ ਕਰੋੜ, ਜਿਵੇਂ ਸੋਲਾਂ ਸੌ ਪੈਂਤੀ ਲੱਖ ਕਰੋੜ ਜਿਹੜਾ ਇਹ ਐਨ ਪੀ ਏ ਜਿਹੜਾ ਲੋਨ ਸੀਗਾ, ਐਨ ਪੀ ਏ ਉਹਨਾਂ ਦੇ ਉੱਤੇ ਲੋਨ ਸੀ, N P A write off ਕਰ ਦਿੱਤਾ। ਤੇ ਉਹਦੇ ਹਿਸਾਬ ਨਾਲ ਮਨਰੇਗਾ ਦੇ ਮਜ਼ਦੂਰਾਂ ਨੂੰ ਸਾਢੇ ਤਿੰਨ ਸੌ ਨਹੀਂ ਦੇ ਸਕਦੇ, ਉਹਨਾਂ ਦਾ ਸੋਲਾਂ ਲੱਖ ਪੈਂਤੀ ਹਜ਼ਾਰ ਕਰੋੜ ਕਰਜ਼ਾ ਮਾਫ ਕਰ ਦਿੱਤਾ। ਤੇ ਉਹਦੇ ਮੁਤਾਬਕ ਮਨਰੇਗਾ ਨੂੰ ਸੋਲਾਂ ਸਾਲ ਤੱਕ ਚਲਾਇਆ ਜਾ ਸਕਦਾ ਸੀ ਜੇ ਉਹਨਾਂ ਦਾ ਅਮੀਰ ਆਦਮੀਆਂ ਦਾ ਨਾ ਕਰਦੇ, ਗਰੀਬ ਦੇ ਮੂੰਹ 'ਚ ਰੋਟੀ ਪਾਉਂਦੇ ਤੇ ਸੋਲਾਂ ਸਾਲ ਤੱਕ ਇਹ ਸਕੀਮ ਹੋਰ ਲਾਗੂ ਕੀਤੀ ਜਾ ਸਕਦੀ ਸੀ। ਤੇ ਮੈਂ ਤੁਹਾਡੇ ਰਾਹੀਂ ਇਹੀ ਕਹਿਣਾ ਚਾਹੁੰਦਾ ਕਿ ਜੋ ਕੇਂਦਰ ਸਰਕਾਰ 'ਚ ਉੱਥੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਉਸ ਦਿਨ ਕਾਨੂੰਨ ਲੈ ਕੇ ਆਏ ਔਰ ਉੱਥੇ ਜੋ ਡਿਸਕਸ਼ਨ ਹੋਈ ਔਰ ਆਪੋਜੀਸ਼ਨ ਨੇ ਅਸੀਂ ਬਹੁਤ ਰੌਲਾ ਵੀ ਪਾਇਆ ਕਿ ਮੇਰੇ ਖਿਆਲ ਜਿਹੜੇ ਰੂਰਲ ਡਿਵੈਲਪਮੈਂਟ ਮਿਨਿਸਟਰ ਸੀਗੇ ਚੌਹਾਨ ਸਾਹਿਬ, ਉਹ ਡੇਢ ਕੁ ਘੰਟਾ ਬੋਲੇ ਤੇ ਡੇਢ ਘੰਟਾ ਹੀ ਮੁਰਦਾਬਾਦ ਜਿੰਦਾਬਾਦ ਉਹਨਾਂ ਕੋਲ ਕਲੈਰੀਫਿਕੇਸ਼ਨ ਵੀ ਮੰਗਦੇ ਰਹੇ, ਉਹਨਾਂ ਉਹਦੇ ਤੇ ਕੋਈ ਕਲੈਰੀਫਾਈ ਨਹੀਂ ਕੀਤਾ ਔਰ ਕੁਝ ਨਹੀਂ ਦੱਸਿਆ। ਬਸ ਇਹੋ ਹੀ ਕਹੀ ਗਈ ਕਿ ਅਸੀਂ ਇਹਨੂੰ ਸਕੀਮ ਨੂੰ ਲਾਗੂ ਕਰਕੇ ਇਹਦੇ 'ਚ ਵਿਕਸਿਤ ਭਾਰਤ ਕਿ ਹਿੰਦੁਸਤਾਨ ਨੂੰ ਹੋਰ ਵਿਕਾਸ 'ਚ ਮੁੱਦਿਆਂ ਤੇ ਕਿਵੇਂ ਲੈ ਕੇ ਜਾਣਾ। ਮੇਰਾ ਖਿਆਲ ਕਿ ਇਹਦੇ ਨਾਲ ਗਰੀਬ ਖਤਮ ਹੋਏਗਾ। ਔਰ ਜੇ ਆਪਾਂ ਟੋਟਲ ਲਾਈਏ ਕੋਈ ਇੱਕ ਸੌ ਬਾਰਾਂ ਕਰੋੜ ਜਿਹੜੀ ਇੰਡੀਅਨ ਲੋਕ ਨੇ, ਮੇਰੇ ਖਿਆਲ ਕਿੰਨੇ ਸੀਗੇ ਉਹਦੇ 'ਚ ਅਠਾਈ ਕਰੋੜ ਪਰ ਪਰਿਵਾਰ ਪਰਿਵਾਰ ਦੇ ਮੈਂਬਰਾਂ ਤੇ ਤੁਸੀਂ ਲਾ ਲਓ ਅਠਾਈ ਕਰੋੜ ਦਾ ਚਾਰ ਮੈਂਬਰ ਵੀ ਘਰ ਦੇ ਇੱਕ ਦੇ ਲੈ ਲਓ ਤੇ ਇੱਕ ਸੌ ਬਾਰਾਂ ਕਰੋੜ ਬਣਦੇ ਆ, ਤੇ ਉਹਨਾਂ ਦੇ ਜੌਬ ਕਾਰਡ ਬਣੇ ਸੀ ਔਰ ਉਹਨਾਂ ਨੂੰ ਇਸ ਵੇਲੇ ਸਾਰਿਆਂ ਨੂੰ ਇੱਕਦਮ ਛੱਡ ਦੇਣਾ। ਕਿੰਨੇ ਕੁ ਪੈਸੇ ਬਣਨੇ ਸੀ ਤੇ ਸੌ ਦਿਨ ਦੇ ਉਹਦੇ 'ਚ ਜਾਂ ਇੱਕ ਸੌ ਪੱਚੀ ਦਿਨ ਦੇ ਉਹਦੇ 'ਚ? ਕਾਂਗਰਸ ਨੇ ਰਾਜਸਥਾਨ ਦਾ ਮੈਂ ਇੰਚਾਰਜ ਵੀ ਹਾਂ, ਅਸੀਂ ਮਨਰੇਗਾ ਸ਼ਹਿਰਾਂ 'ਚ ਵੀ ਲਾਗੂ ਕਰ ਦਿੱਤੀ ਗਈ ਦਿੱਤੀ ਸੀ ਕਿ ਸ਼ਹਿਰ ਦੇ ਵਿੱਚ ਵੀ ਜਿਹੜੇ ਨੇ ਉਹ ਕਰਨਗੇ। ਇਸ ਲਈ ਜਿਹੜੀ ਸਕੀਮਾਂ ਇਹ ਕਰ ਰਹੇ ਨੇ, ਜਿਹੜੀਆਂ ਤੁਹਾਨੂੰ ਮੈਂ ਦੋ ਤਿੰਨ ਇਹ ਵੀ ਦੱਸੀਆਂ, ਨੂੰ ਬੰਦ ਕੀਤਾ, ਤੇ ਇਹਦੇ ਨਾਲ ਹਿੰਦੁਸਤਾਨ 'ਚ ਅਮੀਰੀ ਔਰ ਗਰੀਬੀ ਦਾ ਹੋਰ ਪਾੜਾ ਵਧੇਗਾ।
ਰੰਧਾਵਾ ਸਾਹਿਬ, ਸਰਕਾਰ ਦੀ ਕੀ ਮਨਸਾ ਹੈ, ਕੀ ਲੱਗਦਾ ਤੁਹਾਨੂੰ?
ਇਹ ਤੁਸੀਂ ਮਨਸਾ ਦੇਖੋ ਕਿ ਮੇਰੇ ਖਿਆਲ ਕਿ ਉਹ ਜਿਹੜੀ ਕਹਿੰਦੇ ਸੀ ਕਿ ਅਸੀਂ ਗਰੀਬੀ ਖਤਮ ਕਰਾਂਗੇ, ਗਰੀਬ ਖਤਮ ਕਰਨ ਤੇ ਤੁਰ ਪਏ ਨੇ। ਔਰ ਜਿਹੜੇ ਉੱਥੇ ਭਾਸ਼ਣ ਦਿੱਤਾ ਜਾਂ ਪ੍ਰਾਈਮ ਮਿਨਿਸਟਰ ਸਾਹਿਬ ਦਾ ਇਹਦੇ ਤੇ ਭਾਸ਼ਣ ਵੀ ਨਹੀਂ ਹੋਇਆ, ਤੇ ਉਹਦੇ 'ਚ ਗਵਰਨਮੈਂਟ ਦੀ ਤੁਹਾਨੂੰ ਮਨਸਾ ਪਤਾ ਹੀ ਹੈ ਕਿ ਕੀ ਉਹਨਾਂ ਦੀ ਮਨਸ਼ਾ ਕਿ ਉਹਨਾਂ ਨੇ ਹਿੰਦੁਸਤਾਨ ਨੂੰ ਕਿਸ ਦਿਸ਼ਾ ਵੱਲ ਲਾਈ। ਤੁਸੀਂ ਇੱਕ ਚੀਜ਼ ਹੋਰ ਕਰੋ ਕਿ ਆਪਾਂ ਆਪਰੇਸ਼ਨ ਸਿੰਦੂਰ ਦੀ ਗੱਲ ਕਰਦੇ ਹਾਂ, ਅਟੈਕ ਕੀਤੇ, ਜੇ ਅਮਰੀਕਾ ਵਰਗੇ ਓਬਾਮਾ ਨੂੰ ਜਦੋਂ ਮਾਰਿਆ ਉਹਨਾਂ ਨੇ, ਉਸਾਮਾ ਬਿਨ ਲੇਦਨ ਨੂੰ ਜਦੋਂ ਮਾਰਿਆ ਤੇ ਉਹਨੂੰ ਲਾਈਵ ਚਲਾਇਆ, ਤੇ ਆਪਾਂ ਨੂੰ ਜਿਹੜੇ ਕੀਤੇ ਨੇ, ਜੇ ਤੁਹਾਡੇ ਸਾਡੇ ਏਅਰ ਫੋਰਸ ਦੇ ਗਏ ਨੇ, ਉਹ ਦਿਖਾਉਣਾ ਚਾਹੀਦਾ ਕਿ ਜਿਹੜੀ ਜਿਹੜੀ ਕੀਤੇ ਬਿਲਕੁਲ ਜਿਹੜੇ ਹੈਗੇ ਨੇ। ਮੈਂ ਮੰਨਦਾ ਕਿ ਜਿਹੜੇ ਟੈਰਰਿਸਟ ਜਿੱਥੇ ਟ੍ਰੇਨਿੰਗ ਸੀਗੀ ਮਿਲਦੀ, ਉਹਨਾਂ ਨੂੰ ਉਹਨਾਂ ਨੇ ਤੋੜਿਆ, ਪਰ ਨਾਲ ਦੀ ਨਾਲ ਇਹ ਵੀ ਦੱਸਣਾ ਚਾਹੀਦਾ ਕਿ ਕਿੰਨੇ ਟੈਰਰਿਸਟ ਮਾਰੇ ਗਏ ਉੱਥੇ, ਉਹਨਾਂ ਦੀ ਜ਼ਰੂਰ ਪਤਾ ਲੱਗਣਾ ਚਾਹੀਦਾ ਹਿੰਦੁਸਤਾਨੀਆਂ ਨੂੰ। ਤੇ ਉਹਦੇ ਬਾਅਦ ਜੋ ਹਿੰਦੁਸਤਾਨ 'ਚ ਜਾਂ ਜਿਸ ਤਰੀਕੇ ਦੇ ਨਾਲ ਚੱਲੇ ਕਿ ਸੰਦੂਰ, ਆਪਰੇਸ਼ਨ ਸੰਦੂਰ ਨੂੰ ਕੀਤਾ, ਮੈਂ ਵੀ ਕਹਿੰਦਾ ਕਿ ਪਾਕਿਸਤਾਨ ਦੇ ਨਾਲ ਦੋ ਟੁੱਕ ਗੱਲ ਕਰਨੀ ਚਾਹੀਦੀ ਹੈ ਕਿ ਸਾਡੇ ਉੱਪਰ ਉਹ ਪ੍ਰੋਕਸੀ ਵਾਰ ਪਾਕਿਸਤਾਨ ਲੜ ਰਿਹਾ ਤੇ ਅਸੀਂ ਉਹਦਾ ਠੋਕ ਕੇ ਜਵਾਬ ਨਹੀਂ ਦੇ ਪਾ ਰਹੇ। ਇਹਦੇ ਬਾਰੇ ਪਾਰਲੀਮੈਂਟ 'ਚ ਕਹਿ ਕੇ ਜਵਾਬ ਤੇ ਦਿਓ ਕਿ ਤੁਸੀਂ ਤੁਹਾਡੇ ਦਿਲ ਦੇ ਵਿੱਚ ਕੀ ਆ। ਤੇ ਉਹਦੇ ਵਿੱਚ ਜੇ ਤੁਸੀਂ ਇਹੋ ਹੀ ਵੇਖਦੇ ਹੋ ਕਿ ਜੋ ਹਾਲਾਤ ਨੇ ਬਾਕੀ ਕੰਟਰੀਆਂ ਦੇ ਨਾਲ, ਜੋ ਸਾਡੇ ਜਿੱਦਾਂ ਦੇ ਰਿਲੇਸ਼ਨ ਨੇ, ਤੇ ਸਾਨੂੰ ਅਖੀਰ 'ਚ ਰਸ਼ੀਆ ਦੇ ਨਾਲ ਆਪਣੀ ਬਾਕੀ ਛੱਡ ਕੇ ਫਿਰ ਸਾਨੂੰ ਰਸ਼ੀਆ ਦੇ ਨਾਲ ਹੀ ਆਪਣੀ ਦੋਸਤੀ ਦਾ ਹੱਥ ਵਧਾਉਣਾ ਪਿਆ, ਤੇ ਇਸ ਕਰਕੇ ਪਹਿਲਾਂ ਹੀ ਸਾਨੂੰ ਉਹ ਕਰਨਾ ਚਾਹੀਦਾ ਜਿਹੜੀਆਂ ਕੰਟਰੀ ਲਈ ਕੰਮ ਚੱਲਦੇ ਹੋਣ।
ਤੁਸੀਂ ਇਹ ਦੱਸਣਾ
ਪ੍ਰਧਾਨ ਮੰਤਰੀ ਸੜਕ ਯੋਜਨਾ ਦੀ ਰਿਪੇਅਰ ਲਈ ਵੀ ਪੇਮੈਂਟ ਨਹੀਂ ਆਏਗੀ?
ਮੈਂ ਕਿਹੜੀ ਕਿਹੜੀ ਪ੍ਰਧਾਨ ਮੰਤਰੀ ਸਾਹਿਬ, ਮੈਂ ਇਹ ਤੁਹਾਨੂੰ ਦੱਸ ਮੈਂ ਤੁਹਾਨੂੰ ਦੱਸ ਦਿੱਤਾ ਕਿ ਉਹਦੀ ਜਿਹੜੀ ਨਵੀਆਂ ਗਾਈਡਲਾਈਨਸ ਨੇ ਉਹਦੇ ਮੁਤਾਬਕ ਪ੍ਰਧਾਨ ਮੰਤਰੀ ਸੜਕ ਯੋਜਨਾ ਉਹਨਾਂ ਨੂੰ ਹੀ ਰੋਡਸ ਆਉਣਗੀਆਂ ਜਿਸ ਪਿੰਡ ਨੂੰ ਕੋਈ ਲਿੰਕ ਨਹੀਂ, ਜਿਹੜੀਆਂ ਆਲਰੇਡੀ ਉਹਨਾਂ ਦਾ ਅਜੇ ਉਹਨਾਂ ਨੇ ਕਲੀਅਰ ਨਹੀਂ ਕੀਤਾ।
ਨਵੀਆਂ ਤਾਂ ਨਹੀਂ ਹੈ ਰੋਡਸ, ਪਹਿਲੀਆਂ ਜਿਹੜੀਆਂ ਆਲਰੇਡੀ ਉਹਨਾਂ ਦੀਆਂ ਬਣੀਆਂ ਪਈਆਂ।
ਉਹਦੇ 'ਚ ਮੇਰੇ ਖਿਆਲ ਬਹੁਤ ਥੋੜ੍ਹੇ ਪੈਸੇ ਬਣਦੇ, ਜਿਹੜੀ ਉਹ ਪੰਜ ਸਾਲ ਤੱਕ ਤੇ ਵੈਸੇ ਰਿਪੇਅਰ ਨਹੀਂ ਹੋਣੀ ਦੀ, ਤੇ ਪੰਜ ਸਾਲ ਨੂੰ ਤੇ ਇਹਨਾਂ ਨੇ ਉਹ ਸਕੀਮ ਟੋਟਲੀ ਬੰਦ ਕਰ ਦੇਣੀ।
ਇੱਕ ਸਰ, ਡਾਕਟਰ ਨਵਜੋਤ ਕੌਰ ਸਿੱਧੂ ਕੋ
ਇਹ ਦੱਸਣਾ ਕਿ ਇਹਦਾ ਮੋਟਿਵ ਕੀ ਬੀਜੇਪੀ ਦਾ ਲੱਗਦਾ ਕਿ ਇੱਕ ਸਕੀਮ ਜਿਹੜੀ ਇੰਨੀ ਅੱਛੀ ਚੱਲ ਰਹੀ ਸੀ, ਉਹਦਾ ਨਾਂ ਬਦਲਣਾ ਔਰ ਉਹਦੇ ਵਿੱਚ ਮੋਡੀਫਿਕੇਸ਼ਨਸ ਕਰਨੀ,
ਦੇਖੋ, ਇਹ ਇਹਦੇ ਚ ਮੈਂ ਬੀਜੇਪੀ ਦਾ ਇੱਕ ਸਮਝਦਾ ਕਿ ਸਕੀਮ ਉਹ ਬੰਦ ਕਰਨੀ ਚਾਹੁੰਦੇ ਸੀ, ਪਰ ਉਹਨਾਂ ਨੇ ਇਹਨੂੰ ਪੋਲੀਟੀਕਲੀ ਰਾਮ ਜੀ ਦੇ ਨਾਮ ਨਾਲ ਜੋੜ ਕੇ ਨੈਰੇਟਿਵ ਚੇਂਜ ਕਰਨ ਲਈ, ਕਿ ਨੈਰੇਟਿਵ ਉਹਨਾਂ ਨੇ ਚੇਂਜ ਕਰ ਲਈ, ਇਹਨੂੰ ਕਿਹਾ ਕਿ ਇਹ ਕਾਂਗਰਸ ਵਾਲੇ ਮਹਾਤਮਾ ਗਾਂਧੀ ਦਾ ਨਾਂ ਲੈਣ ਤੇ ਅਸੀਂ ਕਹੀਏ ਜੀ ਇਹ ਰਾਮ ਜੀ ਦੇ ਨਾਂ ਤੇ ਹੀ ਸ਼ੁਰੂ ਕੀਤੀ ਸੀ।
ਮਤਲਬ ਇਹ ਹਾਂ, ਨੈਰੇਟਿਵ
ਤੇ ਮੇਰਾ ਖਿਆਲ ਹੈ ਕਿ ਰਾਮ ਜੀ ਦੇ ਨਾਂ, ਮੈਂ ਤੁਹਾਨੂੰ ਇੱਥੇ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਭਗਵਾਨ ਰਾਮ ਨੂੰ ਕੋਈ ਨਹੀਂ ਭੁੱਲ ਸਕਦਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੋਲਾਂ ਸੌ ਵਾਰ ਰਾਮ ਦਾ ਨਾਮ ਆਉਂਦਾ ਤੇ ਮੇਰੇ ਖਿਆਲ ਪੰਦਰਾਂ ਜਾਂ ਸੋਲਾਂ ਵਾਰ ਵਾਹਿਗੁਰੂ ਦਾ ਨਾਮ ਆਉਂਦਾ। ਤੇ ਇਸ ਕਰਕੇ ਜੇ ਸਾਡੇ ਵਰਗੇ ਸੈਕੂਲਰ ਕੌਮ ਪੰਜਾਬੀ ਇਹ ਰਾਮ ਜੀ ਨੂੰ ਨਹੀਂ ਭੁੱਲ ਸਕਦੇ ਤੇ ਪੂਰਾ ਇੰਡੀਆ ਕਿਵੇਂ ਭੁੱਲ ਜਾਏਗਾ?
ਮਤਲਬ ਡਿਵਾਈਸਿਵ ਉਹਨਾਂ ਦੀ ਜਿਹੜੀ ਹੈਗੀ ਪਾਲਿਸੀ, ਉਹਨੂੰ ਹੀ ਉਹਨਾਂ ਨੇ ਅੱਗੇ।
ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਹਦੇ ਚ ਮੈਡਮ ਇੱਕ ਬੜੀ ਸਿੱਧੀ ਇੱਕ ਗੱਲ ਆ ਕਿ ਇਸ ਸਕੀਮ ਨੂੰ ਉਹ ਖਤਮ ਕਰਨਾ ਚਾਹੁੰਦੇ ਆ ਔਰ ਇਹਨੂੰ ਰੋਕਣਾ ਚਾਹੁੰਦੇ ਆ, ਪਤਾ ਨਹੀਂ ਕਿਹੜੇ ਪਾਸੇ ਪੈਸਾ ਡਾਇਵਰਟ ਕਰਕੇ। ਜੇ ਪੈਸਾ ਹੀ ਡਾਇਵਰਟ ਕਰਨਾ ਤੇ ਫਿਰ ਜਿਹੜੀ ਸਾਡੀ ਸਭ ਤੋਂ ਵੱਧ ਜੇ ਇਸ ਵੇਲੇ ਲੋੜ ਆ, ਅਸੀਂ ਪੰਜਾਬ ਵਾਲੇ ਬਾਰਡਰ ਤੇ ਰਹਿੰਦੇ ਹਾਂ, ਸਾਰਾ ਪੰਜਾਬ ਹੀ, ਸਾਡੀ ਇਸ ਵੇਲੇ ਲੋੜ ਹੈ ਕਿ ਆਰਮੀ ਨੂੰ ਹੋਰ ਸਟਰੈਂਥਨ ਕੀਤਾ ਜਾਵੇ ਕਿ ਉਹਦੇ 'ਚ ਪਾਕਿਸਤਾਨ ਜਾਂ ਚਾਈਨਾ ਦੇ ਨਾਲ ਜਿਹੜੇ ਮੁੱਦੇ ਏਡੇ ਸਾਡੇ ਸੈਂਸਿਟਿਵ ਮੁੱਦੇ ਨੇ, ਜਿਹੜੇ ਸਾਡੇ ਹਮੇਸ਼ਾ ਹੀ ਹਿੰਦੁਸਤਾਨ ਨੂੰ ਕਮਜ਼ੋਰ ਕਰਨ ਵਾਲੇ ਪਾਸੇ ਤੁਰ ਜਾਂਦੇ ਆ, ਸਾਨੂੰ ਵੱਧ ਤੋਂ ਵੱਧ ਡਿਫੈਂਸ ਦੇ ਉੱਤੇ ਪੈਸਾ ਖਰਚ ਕਰਨਾ ਚਾਹੀਦਾ। ਜਿਹੜੀਆਂ ਕੋਈ ਪੈਸੇ ਬਚਦੇ ਨੇ, ਕੋਈ ਸੇਵਿੰਗ ਹੁੰਦੀ ਆ, ਉਹ ਇੰਡਸਟਰੀਅਲਿਸਟਾਂ ਨੂੰ ਦੇਣ ਦੀ ਬਜਾਏ, ਗਿਫਟ ਦੇਣ ਦੀ ਬਜਾਏ ਤੇ ਉਹਨਾਂ ਦਾ ਲੋਨ ਮਾਫ ਕਰੋ, ਉਹੀ ਪੈਸਾ ਚੁੱਕ ਕੇ ਡਿਫੈਂਸ ਨੂੰ ਮਜ਼ਬੂਤ ਕਰਨ ਤੇ ਲਾਉਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਦੇਸ਼ ਦੀ ਵੀ।
ਰੰਧਾਵਾ ਸਾਹਿਬ, ਪੰਜਾਬ ਦੇ ਮੁੱਦਿਆਂ ਨਾਲ ਜੁੜਿਆ ਇੱਕ ਸਵਾਲ। ਅਹ ਅੱਜ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਤੁਸੀਂ ਜਾਣਦੇ ਹੀ ਆ, ਇੱਕ ਐਮਪੀ ਨੂੰ ਵੀ ਥ੍ਰੈਟ ਕਾਲਸ ਆਉਂਦੀਆਂ, ਤੁਸੀਂ ਭੁੱਗ ਭੋਗੀ ਹੋ, ਤਾਂ ਰੋਜ਼ ਫਾਇਰਿੰਗ ਹੋਣਾ, ਉਹ ਚਾਹੇ ਹੁਸ਼ਿਆਰਪੁਰ ਹੋਵੇ, ਪੰਜਾਬ ਦੇ ਬਾਕੀ ਹਿੱਸੇ ਹੋਣ, ਉਹਨੂੰ ਕਿਵੇਂ ਦੇਖਦੇ ਹੋ?
ਜਿੱਥੇ ਇਹੋ ਜਿਹਾ ਚੀਫ ਮਿਨਿਸਟਰ ਆ ਜਾਏਗਾ ਕਿ ਜਿਹਦਾ ਨਾਨ ਸੀਰੀਅਸ ਮੁੱਖ ਮੰਤਰੀ ਹੋਵੇ ਔਰ ਉਹ ਇੱਕ ਵਾਰੀ ਵੀ ਇਹ ਇਸ ਗੱਲ ਦੇ ਉੱਤੇ ਪ੍ਰੈਸ ਕਾਨਫਰੰਸ ਨਾ ਕਰੇ ਕਿ ਪੰਜਾਬ ਦੀ ਲਾਅ ਐਂਡ ਆਰਡਰ ਦੀ ਹਾਲਾਤ ਜੋ ਬਣ ਗਏ ਨੇ, ਤੇ ਉਹਦੇ ਚ ਉੱਠ ਕੇ ਮਜ਼ਾਕ ਕਰਨ ਲੱਗ ਪਏ, ਤੇ ਉਹ ਸਟੇਟ ਕਦੀ ਚੱਲਦੀ ਨਹੀਂ। ਮੈਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਕਿ ਪਿਛਲੇ ਸਾਢੇ ਤਿੰਨ ਸਾਲ ਤੋਂ ਤੁਸੀਂ ਬੜਾ ਵਧੀਆ ਕੁਐਸਚਨ ਕੀਤਾ, ਜਿਸ ਸਟੇਟ ਦਾ ਡੀਜੀਪੀ ਐਡਹੌਕ ਹੋਵੇ ਉਹ ਡੀਜੀਪੀ ਟੈਰਰਿਜ਼ਮ ਨੂੰ ਕੰਟਰੋਲ ਕਰ ਸਕਦਾ? ਜਿਸ ਸਟੇਟ ਦੇ ਵਿੱਚ ਅਸੀਂ ਸਾਢੇ ਤਿੰਨਾਂ ਸਾਲਾਂ 'ਚ ਆਪਣਾ ਪਰਮਾਨੈਂਟ ਡੀਜੀਪੀ ਨਾ ਦੇ ਸਕੀਏ ਔਰ ਜਿਸ ਤਰੀਕੇ ਦੇ ਨਾਲ ਤਿੰਨ ਐਸਐਸਪੀ ਸਸਪੈਂਡ ਕਰਨੇ ਔਰ ਉਹਨਾਂ ਦਾ ਇਹ ਨਹੀਂ ਦੱਸਣਾ ਕਿ ਇਹਨਾਂ ਨੂੰ ਸਸਪੈਂਡ ਕਿਉਂ ਕੀਤਾ ਗਿਆ, ਔਰ ਉਹਨਾਂ ਤੇ ਏਡੇ ਗ੍ਰੋਸ ਵਾਇਲੇਸ਼ਨ ਦੇ ਜਾਂ ਦੋ ਆਈਪੀਐਸ ਸਸਪੈਂਡ ਹੋਣ ਤੇ ਇੱਕ ਪੀਪੀਐਸ ਵਿਜੀਲੈਂਸ ਵਾਲਾ, ਜਿਹੜਾ ਕਹਿੰਦੇ ਸੀ ਅਸੀਂ ਕਰਪਸ਼ਨ ਖਤਮ ਕਰ ਲਈ ਤੁਰਿਆ, ਇੱਕ ਸਾਲ ਤੋਂ ਅੰਮ੍ਰਿਤਸਰ ਦੇ ਵਿੱਚ ਐਸਐਸਪੀ ਵਿਜੀਲੈਂਸ ਸੀ, ਤੇ ਉਹਦੇ ਉੱਤੇ ਉਹਨੂੰ ਬਾਅਦ ਚ ਇਹ ਕਹਿਣਾ ਕਿ ਕਰਪਸ਼ਨ, ਇਹਦਾ ਮਤਲਬ ਜਿਹੜੀ ਵਾੜ ਹੈ ਉਹ ਖੇਤ ਨੂੰ ਖਾਣ ਲੱਗ ਪਈ ਤੇ ਚੀਫ ਮਿਨਿਸਟਰ ਨੂੰ ਪਤਾ ਨਹੀਂ ਕਿ ਖੇਤ ਨੂੰ ਖਾ ਕੌਣ ਰਿਹਾ। ਇਹਦੇ ਲਈ ਸਾਨੂੰ ਟੈਰਰਿਸਟ ਜਿਹੜੇ ਜਿਹੜੇ ਗੈਂਗਸਟਰ ਆ ਜਾਂ ਥ੍ਰੈਟ ਕਾਲਸ ਆਉਂਦੀਆਂ ਨੇ, ਪੰਜਾਬ ਪੁਲਿਸ 'ਚ ਟੈਰਰਿਜ਼ਮ ਖਤਮ ਕਰ ਸਕਦੀ ਆ ਤੇ ਗੈਂਗਸਟਰਿਜ਼ਮ ਨੂੰ ਖਤਮ ਕਰਨਾ ਕੋਈ ਬਹੁਤਾ ਔਖਾ ਨਹੀਂ।
ਕਾਂਗਰਸ ਦਾ ਦੋ ਹਜ਼ਾਰ ਸਤਾਈ ਚ ਕੀ ਮੋਟਿਵ ਰਹੂਗਾ? ਹਰ ਚਿਹਰਾ ਹਰ ਚਿਹਰਾ ਸੀਐਮ ਦਾ, ਇਹ ਲੋਕਾਂ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣ ਗਿਆ ਵੀ ਜਿੰਨੇ ਚਿਹਰੇ ਉਹ ਸਾ- ਸਾਰੇ ਸੀਐਮ ਦੀ ਦੌੜ 'ਚ ਹੈ।
ਮੇਰੇ ਇੱਕ ਮਿੰਟ ਕਹਿਣੀ ਚਾਹੁੰਦਾ ਤੁਹਾਨੂੰ ਗੱਲ, ਇਹਦੇ ਇਹਦੇ 'ਚ ਮੈਂ ਦੱਸਣਾ ਚਾਹੁੰਦਾ ਕਿ ਮੇਰਾ ਖਿਆਲ ਹੈ ਕਿ ਜਿੱਦਾਂ ਮੋਦੀ ਉਹਨਾਂ ਨੇ ਆ ਨਰੇਗਾ ਦਾ ਮੋਟਿਵ ਨੈਰੇਟਿਵ ਚੇਂਜ ਕਰ ਲਈ, ਸਾਡੀ ਇੱਕ ਬਣ ਗਈ ਆ ਆਦਤ ਬਣ ਗਈ ਕਾਂਗਰਸੀਆਂ ਦੀ ਵੀ ਕਹ ਲਓ ਜਾਂ ਪ੍ਰੈਸ ਵਾਲਿਆਂ ਦੀ ਜਾਂ ਉਹਨਾਂ ਦੀ।
ਕੀ ਸਟ੍ਰੈਟਜੀ ਰਹੂਗੀ?